ਭਾਜਪਾ ਕੀ ਸਰਕਾਰ ਬਣਾ ਸਕੇਗੀ? ਕੀ ਭਾਜਪਾ ਦੀਆਂ ਲੱਤਾਂ ਖਿੱਚਣ ਵਾਲੇ ਅੰਦਰ ਮੌਜੂਦ ਨੇ? ਅਗਲਾ ਪ੍ਰਧਾਨ ਮੰਤਰੀ ਕੌਣ ਹੋਵੇਗਾ? ਬੇਸ਼ੱਕ ਭਾਜਪਾ ਆਪਣੇ ਮੁੱਖ ਦਫ਼ਤਰ ਦੇ ਉੱਤੇ ਵੱਡੇ ਜਸ਼ਨ ਮਨਾ ਰਹੀ ਹੋਵੇ, ਪਰ ਉਹਨਾਂ ਜਸ਼ਨਾਂ ਦੇ ਵਿੱਚ ਵੱਡਾ ਰਾਜ਼ ਛੁਪਿਆ ਹੋਇਆ। ਆਖਿਰਕਾਰ ਐਨਡੀਏ ਦੀ ਮੀਟਿੰਗ ਸੱਦਣ ਤੋਂ ਪਹਿਲਾਂ ਭਾਜਪਾ ਕਿਵੇਂ ਐਲਾਨ ਕਰ ਸਕਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ? ਕੀ ਐਨਡੀਏ ਦੇ ਜਿਹੜੇ ਘਟਕ ਦਲ ਨੇ, ਜਿਹੜੇ ਐਨਡੀਏ ਦੇ ਹਿੱਸੇਦਾਰ ਨੇ, ਉਹ ਇਸ ਮਾਮਲੇ ਦੇ ਉੱਤੇ ਸਹਿਮਤ ਨੇ? ਸਭ ਤੋਂ ਵੱਡਾ ਸਵਾਲ ਤਾਂ ਨਿਤੀਸ਼ ਕੁਮਾਰ ਦਾ ਆਉਂਦਾ ਹੈ। ਨਿਤੀਸ਼ ਕੁਮਾਰ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ ਕਿ ਕੀ ਵਾਕਈ ਨਿਤੀਸ਼ ਕੁਮਾਰ ਐਨਡੀਏ ਦੇ ਨਾਲ ਜਾ ਰਹੇ ਨੇ, ਕਿਉਂਕਿ ਨਿਤੀਸ਼ ਕੁਮਾਰ ਕਿਹਾ ਜਾ ਰਿਹਾ ਕਿ ਕੋਈ ਵੱਡੀ ਡੀਲ ਕਰ ਰਹੇ ਨੇ ਅੰਦਰੋਂ ਅੰਦਰੀ। ਕਿਹਦੇ ਨਾਲ ਕਰ ਰਹੇ ਨੇ, ਇਹ ਵੀ ਗੱਲ ਖੋਲ੍ਹ ਕੇ ਦੱਸਦੇ ਹਾਂ। ਅੱਜ ਸਵੇਰ ਤੋਂ ਹੀ ਜਿਵੇਂ ਰੁਝਾਨ ਆਉਣ ਲੱਗੇ, ਭਾਜਪਾ ਹਾਰ ਗਈ ਸੀਟਾਂ, ਭਾਜਪਾ ਜਿਹੜੀ ਹੈ ਜਾਦੂਈ ਅੰਕੜੇ ਤੋਂ ਪਿੱਛੇ ਰਹਿ ਗਈ, ਬੇਸ਼ੱਕ ਵੱਡੀ ਪਾਰਟੀ ਬਣ ਗਈ ਪਰ ਉਹ ਚੋਣਾਂ ਹਾਰ ਚੁੱਕੀ ਹੈ। ਤਾਂ ਨਿਤੀਸ਼ ਕੁਮਾਰ ਨੂੰ ਲੁਭਾਉਣ ਦੇ ਲਈ ਬੜੇ ਯਤਨ ਹੋਣ ਲੱਗੇ। ਮੀਸਾ ਭਾਰਤੀ ਜੋ ਕਿ ਪਾਟਲੀਪੁੱਤਰ ਤੋਂ ਆਰਜੇਡੀ ਦੇ ਉਮੀਦਵਾਰ ਸਨ ਤੇ ਲਾਲੂ ਪ੍ਰਸਾਦ ਦੀ ਕੁੜੀ ਨੇ, ਲਾਲੂ ਪ੍ਰਸਾਦ ਯਾਦਵ ਦੀ ਧੀ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਦਿੱਕਤ ਨਹੀਂ, ਨਿਤੀਸ਼ ਕੁਮਾਰ ਵਾਪਸ ਆ ਜਾਣ, ਅਸੀਂ ਉਹਨਾਂ ਨੂੰ ਜਿਉ ਆਇਆਂ ਨੂੰ ਆਖਾਂਗੇ। ਇਸੇ ਤਰ੍ਹਾਂ ਨਾਲ ਆਰਜੇਡੀ ਨੇ ਆਪਣੇ ਟਵਿੱਟਰ ਤੇ ਟਵੀਟ ਕੀਤਾ ਕਿ ਕੋਈ ਵੱਡੀ ਹਲਚਲ ਹੋਣੀ ਹੈ। 12 ਸੀਟਾਂ ਜੇਡੀਯੂ ਨੂੰ ਮਿਲੀਆਂ ਨੇ, 12 ਸੀਟਾਂ ਜੇਡੀਯੂ ਨੂੰ ਮਿਲੀਆਂ ਨੇ। 12 ਸੀਟਾਂ ਮਿਲਣ ਦੇ ਕਾਰਨ ਜੇਡੀਯੂ ਜਿਹੜਾ ਉਹ ਐਨਡੀਏ ਦੇ ਵਿੱਚ ਵੱਡਾ ਘਟਕ ਦਲ ਹੈ। ਜੇਡੀਯੂ ਤੇ ਉਸ ਤੋਂ ਪਹਿਲਾਂ ਜਿਹੜਾ ਉਹ ਚੰਦਰਬਾਬੂ ਦੀ ਨਾਇਡੂ ਦੀ ਟੀਡੀਪੀ, ਇਹ ਚੀਜ਼ ਹੈ। ਤਾਂ ਕੁੱਲ ਮਿਲਾ ਕੇ ਇੱਕ ਗੱਲ ਬੜੀ ਵੱਡੀ ਗੱਲ ਹੈ ਕਿ ਟੀਡੀਪੀ ਨਾਲ ਖੜੂਗੀ ਕਿ ਨਹੀਂ ਖੜੂਗੀ, ਪਰ ਨਿਤੀਸ਼ ਕੁਮਾਰ ਬਾਰੇ ਵੱਡੀ ਦਿੱਕਤ ਇਹ ਹੈ, ਨਿਤੀਸ਼ ਕੁਮਾਰ ਦਾ ਇਤਿਹਾਸ ਰਿਹਾ, ਉਹ ਸਮਾਂ ਦੇਖਦੇ ਨੇ, ਵਧੀਆ ਡੀਲ ਦੇਖਦੇ ਨੇ, ਜਿੱਧਰ ਵਧੀਆ ਡੀਲ ਹੋ ਜਵੇ ਉਧਰ ਚਲੇ ਜਾਂਦੇ ਨੇ। ਨਿਤੀਸ਼ ਕੁਮਾਰ ਬਿਹਾਰ ਦੇ ਵਿੱਚ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਚੋਣਾਂ ਇਕੱਠੇ ਚਾਹੁੰਦੇ ਸੀ, ਪਰ ਭਾਜਪਾ ਨੇ ਉਹਨਾਂ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਇਸ ਕਰਕੇ ਨਿਤੀਸ਼ ਕੁਮਾਰ ਅੰਦਰੋਂ ਅੰਦਰੀ ਬਹੁਤ ਖਾਰ ਖਾਈ ਬੈਠੇ ਨੇ। ਇਹੀ ਕਾਰਨ ਹੈ ਕਿ ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਐਲਾਨ ਜੇਪੀ ਨੱਡਾ ਕਰੀ ਜਾਂਦੇ ਹੋਣ, ਬੇਸ਼ੱਕ ਭਾਜਪਾ ਮੁੱਖ ਦਫ਼ਤਰ ਤੋਂ, ਪਰ ਬਿਹਾਰ ਤੇ ਪਟਨੇ ਦੇ ਵਿੱਚ ਸਨਾਟਾ ਪਸਰਿਆ ਹੋਇਆ, ਕੋਈ ਹਲਚਲ ਨਹੀਂ, ਮੁੱਖ ਮੰਤਰੀ ਨਿਵਾਸ ਦੇ ਉੱਤੇ ਕੋਈ ਗਰਦਿਸ਼ ਨਹੀਂ, ਨਹੀਂ ਤਾਂ ਮੁੱਖ ਮੰਤਰੀ ਨਿਵਾਸ ਦੇ ਉੱਤੇ ਜ਼ਿਆਦਾ ਹਲਚਲ ਹੁੰਦੀ ਹੈ। ਉਸ ਨਾਲੋਂ ਜ਼ਿਆਦਾ ਰਾਬੜੀ ਨਿਵਾਸ, ਜਾਣੀ ਕਿ ਸਾਬਕਾ ਮੁੱਖ ਮੰਤਰੀ ਨੇ ਬਿਹਾਰ ਦੇ, ਉਹਨਾਂ ਦਾ ਜਿਹੜਾ ਘਰ ਹੈ ਉੱਥੇ ਜ਼ਿਆਦਾ ਹਲਚਲ ਹੈ। ਇਸ ਕਰਕੇ ਕਈ ਕਿਆਸ ਅਰਾਈਆਂ ਨੇ। ਜਾਣਕਾਰ ਇਹ ਦੱਸਦੇ ਆ ਕਿ ਸ਼ਰਦ ਪਵਾਰ ਨੇ ਜਿਹੜੇ ਉਹ ਗਿਣਤੀਆਂ ਮਿੰਤੀਆਂ ਲਾ ਰਹੇ ਨੇ, ਜੋੜ ਤੋੜ ਕਰ ਰਹੇ ਨੇ, ਬੜੇ ਮਾਹਰ ਨੇ ਉਹ ਇਸ ਕੰਮ ਦੇ ਵਿੱਚ, ਬੜੇ ਪੁਰਾਣੇ ਸਿਆਸਤਦਾਨ ਨੇ, ਪੋਟਿਆਂ ਤੇ ਗਿਣ ਕੇ ਦੱਸ ਦਿੰਦੇ ਆ ਕਿ ਸਥਿਤੀ ਕੀ ਰਹਿਣੀ ਹੈ, ਕੀ ਨਹੀਂ ਰਹਿਣੀ, ਕਿੱਥੇ ਜਿੱਤਾਂਗੇ, ਕਿੱਥੇ ਹਾਰਾਂਗੇ। ਸ਼ਰਦ ਪਵਾਰ ਕਹਿੰਦੇ ਇਸ ਗੱਲ 'ਚ ਲੱਗੇ ਹੋਏ ਆ। ਚਰਚਾ ਇਹ ਹੈ ਕਿ ਜਿਹੜਾ ਇੰਡੀਆ ਅਲਾਇੰਸ ਨੇ 295 ਵਾਲਾ ਅੰਕੜਾ 1 ਜੂਨ ਨੂੰ ਦਿੱਤਾ ਸੀਗਾ ਮੱਲਿਕਾਰਜੁਨ ਖੜਗੇ ਨੇ ਇੰਡੀਆ ਗੱਠਜੋੜ ਦੀ ਮੀਟਿੰਗ ਤੋਂ ਬਾਅਦ, ਉਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ, ਬੜੀ ਸੋਚੀ ਸਮਝੀ ਚਾਲ ਦੇ ਅਧੀਨ ਦਿੱਤਾ ਗਿਆ ਸੀ।
ਤਾਂ ਇਸ ਕਰਕੇ ਨਿਤੀਸ਼ ਕੁਮਾਰ ਨੂੰ ਲੈ ਕੇ, ਕਿਉਂਕਿ ਨਿਤੀਸ਼ ਕੁਮਾਰ ਕੋਈ ਪਹਿਲੀ ਵਾਰ ਨਹੀਂ ਪਲਟੀ ਮਾਰਨਗੇ। ਨਿਤੀਸ਼ ਕੁਮਾਰ ਨੇ 2000 ਜਿਹੜਾ ਐਨਡੀਏ ਚ ਵੱਖ ਹੋਏ 2014 ਚ, 15 ਚੋਂ ਲਾਲੂ ਯਾਦਵ ਨਾਲ ਚਲੇ ਗਏ। ਲਾਲੂ ਯਾਦਵ ਨਾਲ ਜਾਣ ਤੋਂ ਬਾਅਦ ਚੋਣਾਂ ਜਿੱਤੀਆਂ, ਸਾਲ 2 ਸਾਲ ਬਾਅਦ ਉਹ ਚਲੇ ਗਏ ਵਾਪਸ ਭਾਜਪਾ ਦੇ ਨਾਲ ਐਨਡੀਏ 'ਚ। ਫਿਰ ਉਹ ਲਗਾਤਾਰ ਐਨਡੀਏ 'ਚ ਰਹੇ, 2020 'ਚ ਚੋਣਾਂ ਜਿੱਤੀਆਂ ਐਨਡੀਏ ਦੇ ਨਾਲ ਭਾਜਪਾ ਨਾਲ ਰਲ ਕੇ। ਫਿਰ ਸਾਲ ਕੁ ਬਾਅਦ ਉਹ ਫਿਰ ਨਿਤੀਸ਼ ਕੁਮਾਰ ਜਿਹੜੇ ਆ ਉਹ ਲਾਲੂ ਯਾਦਵ ਨਾਲ ਚਲੇ ਗਏ ਮਹਾਗਠਬੰਧਨ 'ਚ। ਫਿਰ ਸਾਰਿਆਂ ਨੂੰ ਇਕੱਠੇ ਕਰਕੇ ਇੰਡੀਆ ਅਲਾਇੰਸ ਬਣਾਇਆ, ਅਖੀਰ ਤੇ ਫਿਰ ਭਾਜਪਾ ਨਾਲ ਚਲੇ ਗਏ। ਆਹ ਸਵੇਰ ਚੜ੍ਹਦੀ ਕਿਹਨੇ ਦੇਖੀ ਹੈ? ਕਾਂਗਰਸ ਜੇਕਰ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਦਿੰਦੀ ਹੈ, ਚਰਚਾ ਤਾਂ ਇਹ ਹੈ ਕਿ ਜੇਕਰ ਉਹਨਾਂ ਨੂੰ ਪ੍ਰਧਾਨ ਮੰਤਰੀ ਜਾਂ ਉਪ ਪ੍ਰਧਾਨ ਮੰਤਰੀ ਬਣਾਇਆ ਜਾਂਦਾ ਹੈ ਤਾਂ ਨਿਤੀਸ਼ ਕੁਮਾਰ ਡੀਲ ਡਨ ਕਰ ਲੈਣਗੇ। ਇਹ ਵੱਡਾ ਚਰਚਾ ਹੈ। ਇਸ ਕਰਕੇ ਭਾਜਪਾ ਵਾਲਿਆਂ ਨੂੰ ਮੈਂ ਇੰਨੀ ਸਲਾਹ ਦਊਂਗਾ, ਖਾਸ ਕਰਕੇ ਪੰਜਾਬ ਵਾਲਿਆਂ ਨੂੰ, ਤੁਸੀਂ ਤਾਂ ਲੱਡੂ ਵੈਸੇ ਹੀ ਨਾ ਵੰਡੋ, ਜੋ ਤੁਹਾਡਾ ਹਾਲ ਹੋਇਆ ਹੈ। ਤੁਹਾਡੇ ਲੱਡੂ ਲੁੱਡੂ ਵੰਡਣੇ ਨਹੀਂ ਬਣਦੇ। ਤੁਸੀਂ ਤਾਂ ਬੈਠ ਕੇ ਉਹ ਸਾਰੇ ਇਕੱਠੇ ਕਰ ਲਓ ਜਿਹੜੇ ਕਾਂਗਰਸ ਚੋਂ ਆਏ ਸੀ ਤੇ ਜਿਹੜੇ ਕਹਿੰਦੇ ਸੀ ਕਿ ਅਸੀਂ ਭਾਜਪਾ ਦੇ ਪੈਰ ਲਾ ਦਾਂਗੇ। ਮੈਨੂੰ ਤਾਂ ਲੱਗਦਾ ਕਿ ਭਾਜਪਾ ਦੇ ਵਰਕਰਾਂ ਨੂੰ ਪਹਿਲਾਂ ਉਹਨਾਂ ਨਾਲ ਹੋਣਾ ਚਾਹੀਦਾ ਕਿ ਬਈ ਤੁਹਾਡੇ ਪੈਰ ਕੀ, ਤੁਹਾਡਾ ਤਾਂ ਨਹੁੰ ਨਹੀਂ ਲੱਗ ਸਕਿਆ। ਨਿਤੀਸ਼ ਕੁਮਾਰ ਵੱਡੀ ਡੀਲ ਕਰ ਰਹੇ ਨੇ, ਇਹਦੀ ਖਬਰ ਹੈ। ਆਉਂਦੀ ਸਵੇਰ ਨੂੰ ਸਥਿਤੀਆਂ ਸਪਸ਼ਟ ਹੋ ਜਾਣਗੀਆਂ, ਅਗਲਾ ਪ੍ਰਧਾਨ ਮੰਤਰੀ ਕੌਣ ਹੋਵੇਗਾ ਇਸ ਦਾ ਸਵਾਲ ਖੜਾ ਹੋ ਗਿਆ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨਗੇ ਜਾਂ ਨਹੀਂ ਬਣਨਗੇ, ਇਸ ਤੇ ਵੀ ਸਵਾਲ ਖੜਾ ਹੋ ਚੁੱਕਿਆ।